ਪਿੰਡ ਬਿੰਦਰਖ ਵਿੱਚ, ਜੋ ਕਿ ਰੋਪੜ ਦੇ ਨਜ਼ਦੀਕ ਹੈ। ਸੋ ਇਹ kushti dangal ਦੇ ਵਿੱਚ ਝੰਡੀ ਦੀ ਕੁਸ਼ਤੀ ਜਿਹੜੀ ਵੱਜੀ ਸੀ, ਉਹ ਸੀ pritpal phagwada ਤੇ bhupinder ajnala। ਲੋ ਵੀ, ਤੁਹਾਨੂੰ ਹੁਣ ਨਾਮ ਤੋਂ ਹੀ ਮਜ਼ਾ ਆ ਗਿਆ ਹੋਣਾ, ਪ੍ਰਿਤਪਾਲ ਕਿਹੋ ਜਿਹਾ ਮੱਲ ਹੈ, ਕਿੰਨਾ ਜਾਨਦਾਰ ਹੈ, ਡੇਢ ਕੁਇੰਟਲ ਭਾਰ ਹੈ ਉਹਦਾ ਔਰ ਚੋਟੀ ਦਾ ਮੱਲ ਔਰ ਨਵੀਂ ਉਮਰ ਦਾ ਨਵਾਂ ਉੱਠਦਾ ਮੁੰਡਾ, ਪੰਜਾਬ ਦੀ ਜਾਨ, ਪੰਜਾਬ ਦੀ ਸ਼ਾਨ, ਪੰਜਾਬ ਦਾ ਮਾਣ। ਔਰ ਇਹਦੇ ਨਾਲ ਹੀ ਬੁੱਢਾ ਸ਼ੇਰ ਖੂੰਖਾਰ ਜਦੋਂ ਹੋ ਜੇ ਤਾਂ ਚੰਗਿਆਂ ਚੰਗਿਆਂ ਦੀਆਂ ਧੌਣਾਂ ਪੋਲੀਆਂ ਕਰ ਦਿੰਦਾ, ਉਹ ਹੈ bhupinder ajnala। Bhupinder ajnala Punjab ਦੀ ਸ਼ਾਨ, ਸ਼ੇਰੇ ਪੰਜਾਬ ਕੇਸਰੀ, ਹਿੰਦੁਸਤਾਨ ਕੇਸਰੀ, ਜਿੰਨੀਆਂ ਕੇਸਰੀਆਂ ਨਾਲ ਨਾਲ ਉਹਦੇ ਬੰਨ੍ਹ ਦੋ ਛੱਜ ਤਾਂ ਵੀ ਘੱਟ ਨੇ ਭਾਈ। ਉਹਦੇ ਸ਼ੇਰ ਦੇ ਵਿੱਚ ਇੱਕੀ ਝੋਟੀਆਂ ਜਿੰਨੀ ਜਾਨ ਹੁੰਦੀ ਹੈ ਔਰ ਇੱਕੀ ਸ਼ੇਰਾਂ ਜਿੰਨੀ ਜਾਨ ਹੁੰਦੀ ਹੈ ਇੱਕ ਬੱਬਰ ਸ਼ੇਰ ਦੇ ਵਿੱਚ, ਤੇ ਇੱਥੋਂ ਹੀ ਅੰਦਾਜ਼ਾ ਲਾ ਲਓ ਇਹ ਭੁਪਿੰਦਰ ਦੇ ਵਿੱਚ ਕਿੰਨੀ ਜਾਨ ਹੈ। ਭਾਈ ਅੱਜ ਵੀ ਇੱਕੀ ਇੱਕੀ ਸਾਲਾਂ ਦੇ ਮੁੰਡਿਆਂ ਨਾਲ ਘੁਲਦਾ ਹੈ, ਜੇ ਅਗਲੇ 'ਚ ਹੈਗਾ ਦਾਣਾ ਪਾਣੀ, ਅਗਲੇ ਦੇ ਤਿਲਾਂ 'ਚ ਤੇਲ ਹੈਗਾ ਤਾਂ ਹੀ ਘੁਲਦਾ, ਨਹੀਂ ਤਾਂ ਬਹੁਤ ਔਖਾ ਹੈਗਾ। ਚਾਲੀ, ਪੰਤਾਲੀ, ਬਿਆਲੀ ਸਾਲਾਂ ਦੀ ਉਮਰ ਦੇ ਵਿੱਚ ਗੋਡੇ ਗਿੱਟੇ ਜਵਾਬ ਦੇ ਦਿੰਦੇ ਨੇ, ਯੂਰੀਆ ਵੱਧ ਜਾਂਦਾ, ਕੋਲੇਸਟ੍ਰੋਲ ਵੱਧ ਜਾਂਦਾ, ਬੀ ਪੀ ਵੱਧ ਵੱਧ ਜਾਂਦਾ, ਧੜਕਣਾਂ ਕਿਤੇ ਦੀ ਕਿਤੇ ਫਿਰਦੀਆਂ ਨੇ, ਲੋਕ ਦਵਾਈਆਂ ਖਾ ਖਾ ਮਰੇ ਪਏ ਨੇ। ਭਾਈ ਮੱਲ ਨੂੰ ਸੱਚੇ ਪਾਤਸ਼ਾਹ ਇਹ ਜਿਹੜੇ ਮੱਲ ਨੇ ਹਾਕੀ, ਕਬੱਡੀ ਅਤੇ ਕੁਸ਼ਤੀ ਵਾਲੇ, ਇਹ ਜੇ ਨਸ਼ਿਆਂ ਤੋਂ ਬਚੇ ਰਹਿਣ ਤਾਂ ਇਹਦਾ ਸਾਰਿਆਂ ਨੂੰ ਸੇਧ ਪਹੁੰਚਦੀ ਹੈ ਕਿ ਨੌਜਵਾਨ ਨੂੰ ਵੇਖ ਲਓ ਇਹ ਕਾਹਦਾ ਕਮਾਲ ਜੇ, ਇਹ ਨਸ਼ੇ ਤਿਆਗਣ ਦਾ ਅਤੇ ਖੁਰਾਕਾਂ ਦਾ ਕਮਾਲ ਜੇ। ਤੁਸੀਂ ਖੁਰਾਕਾਂ ਲੈਂਦੇ ਹੋ ਡਾਕਟਰਾਂ ਕੋਲੋਂ, ਇਹ ਖੁਰਾਕਾਂ ਆਪਣੇ ਹੱਡ, ਗੋਡੇ, ਮੋਢੇ ਅਤੇ ਸਰੀਰ ਨੂੰ ਗਾਲਦੀਆਂ ਨੇ। ਇਹਨਾਂ ਨੇ ਖੁਰਾਕਾਂ ਖਾਧੀਆਂ ਨੇ ਦੇਸੀ ਦੇਸੀ ਘਿਓ, ਦੁੱਧ, ਲੱਸੀਆਂ, ਮੱਖਣ, ਮਲਾਈਆਂ, ਬਦਾਮ, ਕਾਜੂ, ਅਤੇ ਅਗਲਿਆਂ ਦੇ ਸਰੀਰ ਦੇ ਵਿੱਚ ਅੱਜ ਵੀ ਨੌਜਵਾਨ ਨੇ ਅਤੇ ਹਮੇਸ਼ਾ ਇੱਦਾਂ ਹੀ ਰਹਿਣਗੇ। ਸੋ ਪੰਜਾਬ ਦੇ ਨੌਜਵਾਨ ਵੀਰਾਂ ਨੂੰ ਮੇਰੀ ਅਪੀਲ ਹੈ ਹੱਥ ਬੰਨ੍ਹ ਕੇ ਕਿ ਇੱਕ ਖੇਡ ਚੁਣ ਲਓ ਜ਼ਿੰਦਗੀ ਵਿੱਚ, ਜਿਹੜੀ ਮਰਜ਼ੀ ਚੁਣ ਲਓ, ਹਾਕੀ, ਕਬੱਡੀ, ਕੁਸ਼ਤੀ, ਫੁੱਟਬਾਲ, ਵਾਲੀਬਾਲ, ਇਹ ਸਾਰੀਆਂ ਖੇਡਾਂ ਵਧੀਆ ਜੇ, ਇੰਟਰਨੈਸ਼ਨਲ ਖੇਡਾਂ ਨੇ, ਨੈਸ਼ਨਲ ਖੇਡਾਂ ਨੇ, ਸਾਡੀ ਪੰਜਾਬ ਦੇ ਵਿੱਚ ਖੇਡੀਆਂ ਜਾਂਦੀਆਂ ਨੇ। ਰੇਸ ਹੋਏ, ਇਹ ਵੀ ਵਧੀਆ, ਰਨਿੰਗ ਕਰਿਆ ਕਰੋ ਅਤੇ ਇਹਦੇ ਨਾਲ ਬੰਦਾ ਆਰੇ ਲੱਗਿਆ ਰਹਿੰਦਾ, ਨਸ਼ੇ ਤੋਂ, ਨਸ਼ੇ ਦੀ ਬੁਰਾਈ ਤੋਂ, ਇਹੋ ਜਿਹੀਆਂ ਚੀਜ਼ਾਂ ਤੋਂ, ਵੱਧ ਫੈਲੀਆਂ ਤੋਂ ਬਚਿਆ ਰਹਿੰਦਾ, ਨਾਲੇ ਮਾਪਿਆਂ ਦਾ ਨਾਮ ਰੋਸ਼ਨ ਹੁੰਦਾ। ਇੱਕ ਦਿਨ ਜੇ ਗੁੱਡੀ ਚੜ੍ਹ ਜੇ, ਬੰਦਾ ਮਿਹਨਤ ਦੱਬ ਕੇ ਕਰ ਲੇ ਤਾਂ ਕਿਸੇ ਵੀ ਖੇਤਰ ਦੇ ਵਿੱਚ ਉਹਦੀ ਚੜ੍ਹ ਸਕਦੀ ਹੈ। ਸੋ ਦੋਸਤੋ, ਇਹ ਕੁਸ਼ਤੀ ਬਹੁਤ ਵਧੀਆ ਸੀ, ਕੋਈ ਵੀ ਮੱਲ ਢਹਿਆ ਨਹੀਂ ਇਹਨਾਂ ਵਿੱਚੋਂ, ਢੱਠਾ ਨਹੀਂ। ਇਹਦੇ ਵਿੱਚ ਇੱਕ ਵੀਰ ਨੇ ਐਲਾਨ ਕੀਤਾ ਸੀਗਾ ਕਿ ਇਹ ਇੱਕ ਇੱਕ ਝੋਟੀ ਦੇਵੇਗਾ ਆਪਣੇ ਵੱਲੋਂ ਇਨਾਮ 'ਤੇ ਜੇ ਜੇ ਮੱਲ ਕੋਈ ਜਿੱਤਦਾ ਤਾਂ। ਹੁਣ ਇੱਕ ਝੋਟੀ ਦਾ ਹੀ ਲਾ ਲਓ ਤੁਸੀਂ, ਇੱਕ ਝੋਟੀ ਦਾ ਮੁੱਲ ਇੱਕ ਲੱਖ ਤੋਂ ਸਟਾਰਟ ਹੁੰਦਾ ਹੈ ਅਤੇ ਬਾਕੀ ਇਹ ਦੋ ਲੱਖ ਦੀ, ਡੇਢ ਦੋ ਲੱਖ ਦੀ ਘੱਟੋ ਘੱਟ ਇਹ ਝੰਡੀ ਦੀ ਕੁਸ਼ਤੀ ਸੀ। ਅਤੇ ਬਾਕੀ ਇਹਨਾਂ ਨੂੰ ਕੋਈ ਪੈਸੇ ਦੀ ਕਮੀ ਹੈ? ਇੱਥੇ ਕੈਨੇਡਾ, ਇੱਥੇ ਅਮਰੀਕਾ ਬਣਿਆ ਹੋਇਆ, ਨਾਲੇ ਆਪਣੇ ਵਤਨ 'ਚ ਨੇ, ਨਾਲੇ ਆਪਣੇ ਦੇਸ਼ ਵਿੱਚ ਨੇ, ਨਾਲੇ ਆਪਣੇ ਘਰ ਪਰਿਵਾਰ ਵਿੱਚ ਨੇ। ਸੋ ਇਹਨਾਂ ਖੇਡਾਂ ਨੂੰ ਅਪਣਾਓ, ਆਪਣਾ ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ, ਆਪਣੇ ਸਟੇਟ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ। ਇਹ ਨਸ਼ਿਆਂ ਤੋਂ ਬਚੋ ਜਿਵੇਂ ਤਿਵੇਂ। ਇਹਦਾ ਹੱਲ ਇੱਕੋ ਹੀ ਜੇ, ਕਿ ਤੁਸੀਂ ਖੇਡਾਂ ਨਾਲ ਜੁੜ ਜਾਓ ਜਾਂ ਆਪੋ ਆਪਣੇ ਗੁਰੂ ਪੀਰਾਂ ਦੇ ਨਾਲ ਜੁੜ ਜਾਓ, ਹੋਰ ਕੋਈ ਹੱਲ ਨਹੀਂ ਜੇ। ਜਿੰਨਾ ਚਿਰ ਆਪਾਂ ਗੁਰੂ ਵਾਲੇ ਨਹੀਂ ਹੁੰਦੇ, ਉਨਾ ਚਿਰ ਵੀ ਇਹ ਨਸ਼ੇ ਤਿਆਗਣੇ ਬੜੇ ਔਖੇ ਨੇ। ਸੋ ਦੋਸਤੋ ਇਹ ਜਿਹੜੀ ਕੁਸ਼ਤੀ ਸੀ, ਇਹ ਕੁਸ਼ਤੀ ਹੀ ਦੋਨਾਂ ਝੋਟਿਆਂ ਦੇ ਵਿੱਚ ਜਦੋਂ ਸਾਨ੍ਹਾਂ ਦੇ ਭੇੜ ਭਿੜ ਗਏ, ਸਿੰਘ ਫਸ ਗਏ ਤੇ ਕਹਿੰਦੇ ਹੁਣ ਸਿੰਘ ਫਸ ਗਏ ਕੁੰਡੀਆਂ ਤੇ, ਤੇ ਹੁਣ ਨਿੱਤਰੂ ਵੜੇਵੇਂ ਖਾਣੀ, ਵਰੇਵੇਂ ਖਾਣੀ, ਵੜੇਵੇਂ ਖਾਂਦੀ ਰਹੀ। ਵੀਹ ਮਿੰਟ ਵੜੇਵੇਂ ਖਾਂਦੀ ਰਹੀ ਤੇ ਪੱਚੀ ਮਿੰਟ ਲੰਘ ਗਏ, ਪੰਜ ਮਿੰਟ ਹੋਰ ਵੀ ਦੇ ਤੇ ਕੋਈ ਫਰਕ ਨਹੀਂ ਪਿਆ, ਨਾ ਉਹਦਾ ਗੋਡਾ, ਨਾ ਉਹਦਾ ਮੋਢਾ, ਨਾ ਲੱਗਿਆ ਮਿੱਟੀ। ਤੇ ਇਹ ਮਿੱਟੀ ਦੇ ਸ਼ੇਰ ਮਿੱਟੀ ਦੇ ਨਾਲ ਕਹਿੰਦੇ ਨਾ ਜੀ ਨਾ, ਅੱਜ ਨਹੀਂ ਅਸੀਂ ਲੱਗਣ ਦੇਣੀ ਮਿੱਟੀ ਤਨ ਮਨ ਨੂੰ। ਜ਼ੋਰ ਦੋਨਾਂ ਨੇ ਵਾਧੂ ਕੀਤੇ, ਜ਼ੋਰ ਅਜ਼ਮਾਇਸ਼ੀ ਕੀਤੀ, ਪਰ ਕੋਈ ਕਿਸੇ ਤੇ ਦਾਅ ਨਹੀਂ ਚੱਲਣ ਦਿੱਤਾ ਔਰ ਐਦਾਂ ਹੀ ਜੱਫਾ ਪੈਂਦਾ ਪੈਂਦਾ ਹੀ ਜਿਵੇਂ ਪਿਆ ਤੇ ਐਵੇਂ ਐਂਡ 'ਚ ਛੁੱਟ ਗਿਆ, ਕੁਸ਼ਤੀ ਹੋ ਗਈ ਬਰਾਬਰ। ਸੋ ਦੋਸਤੋ ਜੇ ਦੇਖਿਆ ਜਾਏ ਤਾਂ ਇਹ ਕੁਸ਼ਤੀ ਦਾ ਮਜ਼ਾ ਨਹੀਂ ਜੇ ਆਇਆ, ਮੈਨੂੰ ਤੇ ਇੱਕ ਪਰਸੈਂਟ ਵੀ ਨਹੀਂ ਆਇਆ, ਜੇ ਤੁਹਾਨੂੰ ਆਇਆ ਤਾਂ ਦੱਸਿਓ। ਕੁਸ਼ਤੀ ਉਹ ਹੁੰਦੀ ਹੈ ਜਿਹੜੀ ਚੁਸਤੀ ਫੁਰਤੀ ਦੇ ਨਾਲ ਲੜੀ ਜਾਏ, ਐਕਟੀਵਿਟੀ ਦੇ ਨਾਲ ਲੜੀ ਜਾਏ, ਦਾਅ ਤੇ ਦਾਅ ਮਾਰਿਆ ਜਾਏ, ਬੰਦਾ ਢਹਿੰਦਾ ਢਹਿ ਜੇ ਗੱਲ ਵੱਖਰੀ ਹੈ, ਇੱਕ ਵਾਰੀ ਟੁੱਟ ਟੁੱਟ ਕੇ ਪਏ ਜਨਤਾ ਨੂੰ ਵੀ ਲੱਗੇ, ਜਿਹੜੀ ਕਮੇਟੀ ਨੇ ਇੰਨਾ ਪੈਸਾ ਲਾਣਾ ਉਹਨਾਂ ਨੂੰ ਵੀ ਲੱਗੇ ਕਿ ਹਾਂ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ। ਤੇ ਭਾਈ ਦੋਨੇ ਐਦਾਂ ਜਿਵੇਂ ਕੋਈ ਥੱਕਿਆ ਹੋਇਆ ਮੱਲ ਹੈ, ਜਿਉਂ ਬਾਹਾਂ 'ਚ ਬਾਹਾਂ ਪਾਈਆਂ ਤੇ ਬਸ ਕਿਸੇ ਨੂੰ ਦੋ ਫੁੱਟ ਐ ਨੂੰ ਧੱਕਤਾ, ਕਿਸੇ ਨੇ ਦੋ ਫੁੱਟ ਐ ਨੂੰ ਧੱਕਤਾ ਤੇ ਗੱਲ ਬਣੀ ਨਹੀਂ ਯਾਰ। ਕੁਸ਼ਤੀ ਤਾਂ ਇਹ ਦੇਖ ਲਓ ਬਰਾਬਰ ਦੀ ਸੀ, ਮੱਲ ਵੀ ਬਰਾਬਰ ਦੇ ਨੇ, ਪਰ ਕੁਸ਼ਤੀ 'ਚ ਉਹ 'ਚ ਮਜ਼ਾ ਆਉਂਦਾ ਜਿਹਦੇ 'ਚ ਹਲਚਲ ਹੁੰਦੀ ਰਹੇ। ਮੈਨੂੰ ਮਜ਼ਾ ਨਹੀਂ ਆਇਆ, ਪਰ ਮੇਰਾ ਰਿਵਿਊ ਕਰਨਾ ਮਜਬੂਰੀ ਸੀ ਕਿਉਂਕਿ ਵੱਡੇ ਮੱਲ ਨੇ ਦੋਨੇ, ਪ੍ਰਿਤਪਾਲ ਵੀ ਵੱਡਾ ਮੱਲ ਹੈ ਔਰ ਭੁਪਿੰਦਰ ਵੀ ਅਜਨਾਲਾ ਅਜਨਾਲਾ ਵੀ ਵੱਡਾ ਮੱਲ ਹੈ। ਇਹਨਾਂ ਦੇ ਸਮਰਥਕ ਫਾਲੋਅਰਸ ਬਹੁਤ ਨੇ। ਨੌਜਵਾਨ ਬੱਚਿਆਂ ਨੂੰ ਅਜੇ ਨਹੀਂ ਪਤਾ ਹੋਣਾ, ਗਿੱਲਾ ਪੀਹਣਾ ਕਹਿੰਦੇ ਨੇ ਜਿਹੜੀ ਕਣਕ ਆਪਾਂ ਪਿਸਾ ਕੇ ਲਿਆਉਂਦੇ ਹਾਂ ਚੱਕੀ ਤੋਂ। ਜੇ ਇਹ ਕਣਕ ਥੋੜ੍ਹੀ ਜਦੋਂ ਧੋਂਦੇ ਹਾਂ ਆਪਾਂ, ਚੰਗੀ ਤਰ੍ਹਾਂ ਸਫਾਈ ਕਰਦੀਆਂ ਨੇ ਬੀਬੀਆਂ ਭੈਣਾਂ, ਫਿਰ ਸੁਕਾ ਲੈਂਦੀਆਂ ਨੇ। ਜੇ ਮਾੜੀ ਜਿਹੀ ਵੀ ਗਿੱਲੀ ਹੋ ਜਾਏ ਨਾ ਤੇ ਜੇ ਚੱਕੀ 'ਚ ਪਾ ਦਈਏ ਤਾਂ ਚੱਕੀ ਜਾਮ ਹੋ ਜਾਂਦੀ ਹੈ। ਇਹ ਗਿੱਲਾ ਪੀਹਣਾ ਹੁੰਦਾ, ਚੱਕੀ ਰੁਕੀ ਜਾਂਦੀ ਹੈ, ਆਟਾ ਵਿੱਚ ਹੀ ਸੜੀ ਜਾਂਦਾ, ਨਾ ਅੱਗੇ ਨਿਕਲਦਾ ਨਾ ਪਿੱਛੇ, ਤੇ ਚੱਕੀ ਖੋਲ੍ਹਣੀ ਪੈਂਦੀ ਹੈ ਸਾਫ਼ ਕਰਕੇ, ਉਹਦਾ ਦੁਬਾਰਾ ਤੋਂ ਕਿਰਿਆਕਰਮ ਬੜਾ ਲੰਮਾ ਹੋ ਜਾਂਦਾ ਤੇ ਇਹਨੂੰ ਕਹਿੰਦੇ ਨੇ ਗਿੱਲਾ ਪੀਹਣਾ। ਸੋ ਇਹਨਾਂ ਨੇ ਗਿੱਲਾ ਪੀਹਣਾ ਪਾਇਆ, ਦੇਖੋ ਵੀਹ ਪੱਚੀ ਮਿੰਟ ਇੰਨਾ ਚਿਰ ਲੋਕਾਂ ਨੇ ਦੇਖਿਆ ਵੀ ਹੁਣ ਦਾ ਵੱਜਿਆ, ਹੁਣ ਦਾ ਵੱਜਿਆ, ਪਰ ਦਾ ਕੁਛ ਨਹੀਂ ਜੇ ਵੱਜਿਆ। ਸੋ ਕੁਸ਼ਤੀ ਹੋ ਗਈ ਬਰਾਬਰ, ਰਕਮ ਇਹਨਾਂ ਦੇ ਬਰਾਬਰ ਤੇ ਕੰਮ ਸਾਰਾ ਬਰਾਬਰ, ਨਾ ਕੋਈ ਵਾਧਾ ਤੇ ਨਾ ਕੋਈ ਘਾਟਾ। ਤੇ ਇੱਧਰ ਵੀ ਹੁਣ ਟਾਈਮ ਹੋ ਗਿਆ ਪੂਰਾ। ਦੋਸਤੋ ਜੇ ਵਧੀਆ ਲੱਗੀ ਹੋਵੇ ਰਿਵਿਊ ਕੁਸ਼ਤੀ ਦਾ ਤੇ ਥੱਲੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਸੋ ਲਾਈਕ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਸਬਸਕ੍ਰਾਈਬ ਕਰ ਲਓ। ਵੀ ਹੋ ਰਹੀ ਇੱਥੇ ਆਪਾਂ ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ, ਧੰਨਵਾਦ ਸਭ ਦਾ।